ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਸੀ ਸੰਡੇ, ਥੋੜ੍ਹੀ ਜਿਹੀ ਕੀਤੀ ਸੈਰ। ਸੈਰ ਕਰਨ ਤੋਂ ਬਾਅਦ ਸਵੇਰੇ ਆਪਾਂ ਬਣਾਏ ਸੈਂਡਵਿਚ, ਹਾਂ ਟੋਸਟ ਬੋਲ ਸਕਦੇ ਇਹਨੂੰ, ਤੇ ਘਰ ਬਣਾਏ ਸੀ ਮਲਟੀ ਵੈਜ ਪਾ ਕੇ, ਥੋੜ੍ਹੀ ਕਰੀਮ ਕਰੂਮ ਲਾ ਕੇ ਵਧੀਆ ਬਣਾਏ ਤੇ ਦੁੱਧ ਦੇ ਨਾਲ ਆਪਾਂ ਖਾਧੇ। ਉਸ ਤੋਂ ਬਾਅਦ ਪਾਣੀ ਗਰਮ ਕਰਨ ਲੱਗਾ ਸੀ ਯਾਰੋ, ਅੱਜ ਕਰੰਟ ਲੱਗਾ ਥੋੜ੍ਹਾ ਜਿਹਾ, ਤਾਰ ਤੂਰ ਸੜ ਗਈ ਤੇ ਆ ਸਵਿਚ ਵਗੈਰਾ ਸੜ ਗਿਆ। ਆਫਟਰ that ਮੈਂ ਵਾਲ ਦਾੜ੍ਹੀ ਕਟਾ ਕੇ ਇੱਕ ਦੋ ਵੀਡੀਓ ਬਣਾਈਆਂ ਤੇ ਤੁਹਾਡੇ ਨਾਲ ਸ਼ੇਅਰ ਵੀ ਕੀਤੀਆਂ ਤੇ ਵਧੀਆ ਲੱਗਿਆ ਵੀਡੀਓ ਬਣਾਈਆਂ ਕਾਫੀ ਚਿਰ ਬਾਅਦ। ਲੰਚ 'ਚ ਬਰਾਊਨ ਰਾਈਸ, ਮਟਰ, ਗਾਜਰ ਤੇ ਸੁੰਡ ਅਦਰਕ ਦੀ ਸਬਜ਼ੀ ਖਾ ਕੇ ਮੈਂ ਬਾਜ਼ਾਰ ਗਿਆ। ਬਾਜ਼ਾਰ 'ਚ ਇੱਕ ਦੋ ਸਮਾਨ ਲੈਣੇ ਸੀ, ਪਾਲਕ ਪਨੀਰ ਵਗੈਰਾ ਤੇ ਆ ਸ਼ੈਂਕ ਵਗੈਰਾ ਲੈਣਾ ਸੀ ਤੇ ਹੋਰ ਇੱਕ ਦੋ ਆਈਟਮਾਂ। ਸ਼ਾਮ ਨੂੰ ਬਣਾਇਆ ਪਾਲਕ ਪਨੀਰ ਤੇ ਉਹਦੇ ਨਾਲ ਸਿਰਫ ਇੱਕ ਰੋਟੀ ਖਾਧੀ ਤੇ ਸਿਰਫ ਤੇ ਸਿਰਫ ਇੱਕ ਰੋਟੀ। ਬਾਅਦ ਦੇ ਵਿੱਚ ਨਵੀਂ ਲੁੱਕ ਦੇ ਨਾਲ ਲਈ ਸੈਲਫੀ। ਦੱਸੋ ਕਿੱਦਾਂ ਦੀ ਲੱਗੀ ਲੁੱਕ ਮੇਰੀ? ਤੇ ਜੋ ਮੇਰਾ ਟਾਰਗੇਟ ਸੀ 5000 ਸਟੈਪ ਦਾ ਪੂਰਾ ਕੀਤਾ। Thank you so much, good night, bye bye.